ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਅਤੇ ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ video ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਆ ਕਿ ਟ੍ਰੇਨ ਦੇ ਵਿੱਚ ਦੋ ਕੁੜੀਆਂ ਸਫ਼ਰ ਕਰ ਰਹੀਆਂ ਸੀ। ਟ੍ਰੇਨ ਦਿੱਲੀ ਤੋਂ ਮੁੰਬਈ ਨੂੰ ਜਾ ਰਹੀ ਸੀ। ਜਿਹੜੀਆਂ ਉਹ ਦੋਨੋਂ ਕੁੜੀਆਂ ਹੁੰਦੀਆਂ, ਇੱਕ ਦਾ ਨਾਮ ਸੀਮਾ ਹੁੰਦਾ ਤੇ ਇੱਕ ਦਾ ਨਾਮ ਵਿੱਦਿਆ ਹੁੰਦਾ। ਉਹ ਦੋਵੇਂ ਭੈਣਾਂ ਹੁੰਦੀਆਂ ਤੇ ਉਹ ਸਲੀਪਰ ਡੱਬੇ ਦੇ ਵਿੱਚ ਸਫ਼ਰ ਕਰ ਰਹੀਆਂ ਹੁੰਦੀਆਂ। ਥੋੜ੍ਹੇ ਟਾਈਮ ਬਾਅਦ ਟੀ ਟੀ ਆਉਂਦਾ ਤੇ ਟੀ ਟੀ ਸਾਰੀਆਂ ਸਵਾਰੀਆਂ ਦੀਆਂ ਟਿਕਟ ਚੈੱਕ ਕਰਦਾ। ਜਦੋਂ ਉਹ ਸੀਮਾ ਤੇ ਵਿੱਦਿਆ ਕੋਲ ਆਉਂਦਾ ਤਾਂ ਉਹਨਾਂ ਨੂੰ ਪੁੱਛਦਾ ਕਿ ਤੁਹਾਡੀ ਟਿਕਟ ਕਿੱਥੇ ਆ? ਤਾਂ ਸੀਮਾ ਜਿਹੜੀ ਉਹ ਆਪਣੀ ਭੈਣ ਵੱਲ ਝਾਕਦੀ ਆ ਤੇ ਦੋਨੋਂ ਡਰ ਜੇ ਜਾਂਦੀਆਂ ਨੇ। ਫਿਰ ਜਿਹੜਾ ਟੀ ਟੀ ਆ ਉਹਨਾਂ ਨੂੰ ਪੁੱਛਦਾ ਕਿ ਮੈਂ ਤੁਹਾਨੂੰ ਤੁਹਾਡੀ ਟਿਕਟ ਬਾਰੇ ਪੁੱਛ ਰਿਹਾ। ਤਾਂ ਜਿਹੜੀ ਸੀਮਾ ਗੀ ਉਹ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਕਿ ਟਿਕਟ ਤਾਂ ਹੈ ਨਹੀਂ ਸਾਡੇ ਕੋਲ। ਤਾਂ ਟੀ ਟੀ ਕਹਿੰਦਾ ਤੁਹਾਨੂੰ ਪਤਾ ਵੀ ਬਿਨਾਂ ਟਿਕਟ ਦੇ ਸਫ਼ਰ ਕਰਨ ਤੇ ਜੁਰਮਾਨਾ ਵੀ ਹੋ ਸਕਦਾ ਤੇ ਕੈਦ ਵੀ ਹੋ ਸਕਦੀ ਆ, ਤੁਸੀਂ ਬਿਨਾਂ ਟਿਕਟ ਲਏ ਇੱਦਾਂ ਕਿਵੇਂ ਟ੍ਰੇਨ 'ਚ ਚੜ੍ਹ ਗਏ? ਤਾਂ ਸੀਮਾ ਜਿਹੜੀ ਕਹਿੰਦੀ ਵੀ ਮੇਰੇ ਕੋਲ ਮੇਰੀ ਤਾਂ ਟਿਕਟ ਹੈਗੀ ਆ, ਇਹ ਮੇਰੀ ਭੈਣ ਆ ਵਿੱਦਿਆ, ਇਹਦੇ ਕੋਲ ਟਿਕਟ ਹੈ ਨਹੀਂ। ਉਹ ਕਹਿੰਦਾ ਵੀ ਚਲੋ ਠੀਕ ਹੈ, ਇਹਦੇ ਕੋਲ ਹੈ ਨਹੀਂ ਤਾਂ ਵੀ ਤੁਸੀਂ ਆਪਣੀ ਟਿਕਟ ਦਿਖਾਓ। ਉਹ ਕਹਿੰਦੀ ਵੀ ਮੇਰੀ ਟਿਕਟ ਮੇਰੇ ਕੋਲ ਨਹੀਂ ਹੈਗੀ, ਅੱਗੇ ਜਿਹੜਾ ਏ ਸੀ ਵਾਲਾ ਡੱਬਾ ਉਹਦੇ ਵਿੱਚ ਮੇਰੇ ਸੱਸ ਸਸੁਰ ਬੈਠੇ ਆ ਤੇ ਉਹਨਾਂ ਕੋਲ ਆ ਮੇਰੀ ਟਿਕਟ, ਵੀ ਮੇਰੇ ਸੱਸ ਸਹੁਰਾ ਕੋਲ ਆ। ਤੇ ਜਿਹੜਾ ਟੀ ਟੀ ਆ ਉਹ ਬੜੀ ਹੈਰਾਨੀ ਨਾਲ ਸੀਮਾ ਵੱਲ ਵੇਖਦਾ। ਉਹ ਕਹਿੰਦਾ ਵੀ ਨਾ ਤਾਂ ਸੰਧੂਰ ਆ ਮੱਥੇ ਤੇ, ਨਾ ਗਲੇ ਦੇ ਵਿੱਚ ਮੰਗਲ ਸੂਤਰ ਆ, ਨਾ ਪੈਰਾਂ ਦੇ ਵਿੱਚ ਬਿੱਛੂ ਪਾਏ ਹੋਏ ਆ, ਵੀ ਕੋਈ ਵੀ ਐਂਗਲ ਤੋਂ ਨਹੀਂ ਲੱਗ ਰਹੀ ਇਹ ਕਿ ਵਿਆਹੀ ਹੁੰਦੀ ਆ ਤੇ ਕਹਿ ਰਹੀ ਆ ਟਿਕਟ ਮੇਰੇ ਸੱਸ ਸਹੁਰੇ ਕੋਲ ਆ। ਚਲੋ ਉਹ ਕੁਝ ਨਹੀਂ ਪੁੱਛਦਾ ਉਹਨੂੰ ਤੇ ਉਹਨਾਂ ਨੂੰ ਕਹਿੰਦਾ ਕਿ ਸੱਸ ਸਹੁਰਾ ਕਿੱਥੇ ਨੇ? ਤਾਂ ਸੀਮਾ ਜਵਾਬ ਦਿੰਦੀ ਆ ਕਿ ਮੇਰੇ ਸੱਸ ਸਹੁਰਾ ਜਿਹੜੇ ਏਸੀ ਰੂਮ ਦੇ ਵਿੱਚ ਸਫ਼ਰ ਕਰ ਰਹੇ ਆ। ਉਹ ਕਹਿੰਦਾ ਤੁਹਾਨੂੰ ਪਤਾ ਵੀ ਏਸੀ ਰੂਮ ਆ ਜਿਹੜਾ ਉਹ ਮੈਂ ਚੈੱਕ ਨਹੀਂ ਕਰ ਸਕਦਾ, ਮੈਂ ਸਿਰਫ ਜਰਨਲ ਡੱਬੇ ਆ ਉਹਨਾਂ ਦੀ ਚੈਕਿੰਗ ਕਰ ਸਕਦਾ। ਹੁਣ ਮੈਨੂੰ ਕੀ ਪਤਾ ਵੀ ਤੁਸੀਂ ਝੂਠ ਬੋਲਦੀਆਂ ਵੀ ਹੋ ਸਕਦੀਆਂ। ਉਹ ਕਹਿੰਦੀ ਵੀ ਮੇਰੇ ਕੋਲੇ ਹੋਰ ਤਾਂ ਕੋਈ ਸਬੂਤ ਹੈ ਨਹੀਂ, ਵੀ ਤੁਸੀਂ ਡੱਬੇ ਦੇ ਵਿੱਚ ਜਾ ਕੇ ਚੈੱਕ ਕਰ ਲਓ ਵੀ ਮੈਂ ਝੂਠ ਨਹੀਂ ਬੋਲਦੀ। ਜਿਹੜਾ ਟੀ ਟੀ ਆ ਉਹ ਇਸ ਬਹਾਨੇ ਉਹਨਾਂ ਕੋਲ ਬਹਿ ਜਾਂਦਾ ਤੇ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦਾ। ਉਹਨੂੰ ਉਤਸੁਕਤਾ ਹੁੰਦੀ ਆ ਕਿ ਮੈਂ ਇਹਦੇ ਬਾਰੇ ਜਾਣਾਂ ਵੀ ਇਹ ਆਪਣੇ ਆਪ ਨੂੰ ਦੱਸਦੀ ਆ ਵੀ ਮੇਰੇ ਸੱਸ ਸਹੁਰਾ ਉੱਥੇ ਆ, ਵੀ ਲੱਗਦੀ ਇਹ ਕੁਆਰਿਆਂ ਵਰਗੀ ਆ। ਤਾਂ ਟੀ ਟੀ ਆ ਜਿਹੜਾ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ, ਉਹ ਕੁੜੀਆਂ ਵੀ ਡਰ ਜਾਂਦੀਆਂ ਨੇ, ਉਹ ਵੀ ਵਿਚਾਰੀਆਂ ਜਿਵੇਂ ਉਹ ਪੁੱਛਦਾ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਈ ਜਾਂਦੀਆਂ ਨੇ।
ਥੋੜ੍ਹੇ ਜਿਹੇ ਟਾਈਮ ਬਾਅਦ ਟੀ ਟੀ ਫਿਰ ਗੇੜਾ ਦੇ ਕੇ ਉਹਨਾਂ ਕੋਲ ਆਉਂਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਹਾਂ, ਤੁਸੀਂ ਆਪਣੀ ਟਿਕਟ ਆ ਜਿਹੜੀ ਕਿਸੇ ਤਰੀਕੇ ਨਾਲ ਮੰਗਵਾਓ, ਵੀ ਮੈਂ ਤਾਂ ਸਾਰੀਆਂ ਸਵਾਰੀਆਂ ਦੀਆਂ ਟਿਕਟਾਂ ਚੈੱਕ ਕਰ ਰਿਹਾ, ਵੀ ਤੁਹਾਡੀ ਟਿਕਟ ਚੈੱਕ ਤਾਂ ਮੈਂ ਕਰਨੀ ਆ, ਜੇ ਤੁਹਾਡੇ ਕੋਲ ਟਿਕਟ ਨਹੀਂ ਤਾਂ ਮੈਂ ਤੁਹਾਨੂੰ ਇੱਥੇ ਹੀ ਉਤਾਰ ਜੂੰ। ਤਾਂ ਸੀਮਾ ਕਹਿੰਦੀ ਵੀ ਮੈਂ ਤੁਹਾਨੂੰ ਇੱਕ ਵਾਰ ਕਹਿ ਤਾ ਵੀ ਤੁਸੀਂ ਜਾ ਕੇ ਪਤਾ ਕਰ ਲਓ, ਮੇਰੇ ਸੱਸ ਸਹੁਰਾ ਬੈਠੇ ਆ, ਉਹਨਾਂ ਕੋਲ ਟਿਕਟ ਹੈਗੀ ਆ ਮੇਰੀ। ਤਾਂ ਜਿਹੜਾ ਉਹ ਹੁੰਦਾ ਗਾ ਟੀ ਟੀ, ਉਹ ਏ ਸੀ ਰੂਮ ਦਾ ਜਿਹੜਾ ਚੈੱਕਰ ਹੁੰਦਾ ਉਹਨੂੰ ਫੋਨ ਕਰਦਾ ਅਤੇ ਉਹਨੂੰ ਕਹਿੰਦਾ ਵੀ ਚਾਰ ਨੰਬਰ ਡੱਬੇ 'ਚ ਚੈੱਕ ਕਰ ਵੀ ਕੋਈ ਸਵਾਰੀ ਬੈਠੀ ਹੋਵੇ, ਪੂਰੀ ਫੈਮਿਲੀ, ਇੱਕ ਕਪਲ ਬੈਠਾ ਹੋਵੇ ਅਤੇ ਉਹਨਾਂ ਦਾ ਨਾ ਕੋਈ ਰਿਲੇਟਿਵ ਆ, ਕੁੜੀਆਂ ਇੱਥੇ ਬੈਠੀਆਂ, ਉਹ ਇਹ ਕਹਿੰਦੀਆਂ ਵੀ ਸਾਡੀ ਟਿਕਟ ਉਹਦੇ ਕੋਲ ਆ, ਵੀ ਤੁਸੀਂ ਪਤਾ ਕਰੋ ਜਾ ਕੇ। ਤਾਂ ਜਿਹੜਾ ਉੱਧਰਲਾ ਟੀ ਟੀ ਹੁੰਦਾ ਉਹ ਕਹਿੰਦਾ ਵੀ ਮੈਂ ਪਤਾ ਕਰਦਾ। ਉਹ ਪਤਾ ਕਰਕੇ ਦੋ ਮਿੰਟ ਬਾਅਦ ਫੋਨ ਕਰਦਾ, ਉਹ ਕਹਿੰਦਾ ਵੀ ਹਾਂ, ਇੱਥੇ ਚਾਰ ਸਵਾਰੀਆਂ ਬੈਠੀਆਂ ਨੇ ਅਤੇ ਜਿਹੜੀ ਇੱਧਰ ਇੱਕ ਸਵਾਰੀ ਬੈਠੀ ਆ ਉਹਨਾਂ ਦੀ ਟਿਕਟ ਹੈਗੀ ਆ, ਪਰ ਇੱਕ ਦੀ ਆ। ਤਾਂ ਉਹ ਟੀ ਟੀ ਕਹਿੰਦਾ ਵੀ ਚੱਲ ਤੂੰ ਇਹਨਾਂ ਦੀ ਟਿਕਟ ਚੈੱਕ ਨਾ ਕਰੀਂ ਵੀ ਮੈਂ ਆਉਣਾ। ਚਲੋ ਉਹ ਟਿਕਟ ਚੈੱਕ ਕਰਨ ਦੇ ਬਹਾਨੇ ਏ ਸੀ ਡੱਬੇ ਦੇ ਵਿੱਚ ਜਾਂਦਾ। ਏ ਸੀ ਡੱਬੇ ਦੇ ਵਿੱਚ ਜਾ ਕੇ ਉਹ ਪੁੱਛਦਾ ਕਿ ਸੀਮਾ ਦੇ ਸੱਸ ਸਹੁਰਾ ਕੌਣ ਨੇ? ਤਾਂ ਉੱਥੇ ਦੋ ਬਜ਼ੁਰਗ ਬੈਠੇ ਹੁੰਦੇ ਆ, ਉਹ ਕਹਿੰਦੇ ਵੀ ਅਸੀਂ ਆ। ਤਾਂ ਉਹਨਾਂ ਨੂੰ ਪੁੱਛਦਾ ਕਿ ਸੀਮਾ ਦੀ ਟਿਕਟ ਦਿਖਾਓ। ਉਹ ਕਹਿੰਦੇ ਵੀ ਸੀਮਾ ਦੀ ਟਿਕਟ ਆਹ ਲਓ। ਉਹ ਕਹਿੰਦਾ ਵੀ ਜਿਹੜੀ ਨਾਲ ਉਹਦੇ ਕੁੜੀ ਆ ਉਹ ਕਹਿ ਕੌਣ ਹੈ ਅਤੇ ਉਹਦੀ ਟਿਕਟ ਕਿੱਥੇ ਆ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਉਹਦੀ ਟਿਕਟ ਕਿੱਥੇ ਆ, ਉਹ ਆਪਦੀ ਟਿਕਟ ਦੀ ਆਪ ਜ਼ਿੰਮੇਵਾਰ ਆ, ਵੀ ਇਹ ਤਾਂ ਸਾਡੀ ਨੂੰਹ ਆ ਸੀਮਾ, ਉਹਦੀ ਟਿਕਟ ਸਾਡੇ ਕੋਲ ਹੈਗੀ ਆ। ਉਹਨਾਂ ਦੀ ਗੱਲ ਸੁਣ ਕੇ ਜਿਹੜਾ ਟੀ ਟੀ ਆ ਉਹ ਹੈਰਾਨ ਹੋ ਜਾਂਦਾ। ਉਹ ਕਹਿੰਦਾ ਵੀ ਜੇ ਉਹ ਤੁਹਾਡੀ ਨੂੰਹ ਆ ਤਾਂ ਜਿਹੜੀ ਉਹਦੇ ਨਾਲ ਬੈਠੀ ਆ ਉਹ ਵੀ ਤਾਂ ਤੁਹਾਡੀ ਜਾਣ ਪਛਾਣ ਦੀ ਹੋਊਗੀ। ਤਾਂ ਜਿਹੜੀ ਸੀਮਾ ਦੀ ਸੱਸ ਹੁੰਦੀ ਆ ਉਹ ਬੁੜਬੁੜ ਕਰਨ ਲੱਗ ਜਾਂਦੀ ਆ ਅਤੇ ਉਹ ਆਪਦੇ ਪਤੀ ਨੂੰ ਕਹਿੰਦੀ ਆ ਵੀ ਸੀਮਾ ਦੀ ਤਾਂ ਆਪਣੀ ਜ਼ਿੰਮੇਵਾਰੀ ਸੀ, ਆਪਾਂ ਉਹਦੀ ਟਿਕਟ ਵੀ ਲੈ ਲਈ, ਅਤੇ ਜਿਹੜੀ ਉਹਦੀ ਭੈਣ ਆ ਉਹਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਉਹਨੂੰ ਨਾਲ ਲੈ ਕੇ ਚੱਲੀ ਆ ਉਹ, ਉਹਦਾ ਦੱਸ ਕੀ ਕਰਾਂਗੇ? ਤਾਂ ਉਹਦਾ ਸਹੁਰਾ ਕਹਿੰਦਾ ਵੀ ਮੈਂ ਕੀ ਦੱਸਾਂ ਕੀ ਕਰਾਂਗੇ, ਵੀ ਜਦੋਂ ਉੱਥੇ ਇਸ ਗੱਲ ਦੀ ਤਾਂ ਲੜਾਈ ਹੋਈ ਸੀ ਵੀ ਇਹਨੂੰ ਨਹੀਂ ਲੈ ਕੇ ਜਾਣਾ, ਉਹ ਕਹਿੰਦੀ ਵੀ ਮੈਂ ਤਾਂ ਇਹਨੂੰ ਲੈ ਕੇ ਜਾਊਂ। ਕਹਿੰਦਾ ਹੁਣ ਆਪਾਂ ਬਾਹੋਂ ਫੜ ਕੇ ਤਾਂ ਨਹੀਂ ਉਹਨੂੰ ਕੱਢ ਸਕਦੇ ਸੀ, ਵੀ ਉਹ ਤਾਂ ਸੀਮਾ ਦੀ ਮਰਜ਼ੀ ਆ ਉਹਨੂੰ ਲੈ ਕੇ ਜਾਣਾ। ਚਲੋ ਇਸ ਤਰ੍ਹਾਂ ਗੱਲ ਕਰਦੇ ਤਾਂ ਟੀ ਟੀ ਪੁੱਛਦਾ ਵੀ ਜੇ ਉਹ ਤੁਹਾਡੀ ਨੂੰਹ ਆ ਹੈ ਨਾ, ਵੀ ਤੁਸੀਂ ਏ ਸੀ 'ਚ ਬੈਠੇ ਹੋ ਅਤੇ ਉਹ ਜਨਰਲ ਡੱਬੇ 'ਚ ਬੈਠੀ ਆ, ਵੀ ਕਿਉਂ? ਤਾਂ ਉਹਦਾ ਸਹੁਰਾ ਉਹਨੂੰ ਭੱਜ ਕੇ ਪੈ ਜਾਂਦਾ। ਉਹ ਕਹਿੰਦਾ ਵੀ ਤੈਨੂੰ ਇਸ ਗੱਲ ਨਾਲ ਕੀ ਮਤਲਬ ਆ? ਉਹ ਕਹਿੰਦਾ ਵੀ ਇਹ ਮਤਲਬ ਕਿਉਂ ਨਹੀਂ, ਵੀ ਉਹ ਤੁਹਾਡੀ ਨੂੰਹ ਆ ਅਤੇ ਵੀ ਨਾਲੇ ਤੁਸੀਂ ਕਹਿੰਦੇ ਹੋ ਨੂੰਹ ਆ, ਵੀ ਉਹ ਲੱਗਦੀ ਤਾਂ ਹੈ ਨਹੀਂ ਕਿਸੇ ਐਂਗਲ ਤੋਂ ਵਿਆਹੀ। ਤਾਂ ਜਿਹੜਾ ਉਹਦਾ ਸਹੁਰਾ ਉਹ ਕਹਿੰਦਾ ਵੀ ਤੁਹਾਨੂੰ ਬੜਾ ਇੰਟਰਸਟ ਹੋ ਰਿਹਾ ਸਾਡੀ ਫੈਮਿਲੀ 'ਚ, ਤੁਸੀਂ ਆਪਣਾ ਕੰਮ ਕਰੋ ਅਤੇ ਜਾਓ, ਨਹੀਂ ਮੈਂ ਇੱਥੇ ਪੁਲਿਸ ਨੂੰ ਬੁਲਾਉਣਾ। ਤਾਂ ਟੀ ਟੀ ਆ ਥੋੜ੍ਹਾ ਜਿਹਾ ਡਰ ਜਾਂਦਾ, ਪਰ ਟੀ ਟੀ ਵੇਖਦਾ ਵੀ ਉਸ ਡੱਬੇ ਦੇ ਵਿੱਚ ਇੱਕ ਮੁੰਡਾ ਅਤੇ ਕੁੜੀ ਵੀ ਬੈਠੇ ਹੁੰਦੇ ਆ। ਤਾਂ ਟੀ ਟੀ ਉਹਨਾਂ ਨੂੰ ਪੁੱਛਦਾ ਵੀ ਤੁਹਾਡੀ ਟਿਕਟ? ਉਹ ਕਹਿੰਦੇ ਆ ਵੀ ਸਾਡੀ ਟਿਕਟ ਮੇਰੇ ਪਾਪਾ ਕੋਲ ਆ। ਉਹ ਜਿਹੜੇ ਉਸੇ ਦੀ ਬੇਟਾ ਹੁੰਦਾ, ਜਿਹੜਾ ਉਹ ਬਜ਼ੁਰਗ ਹੁੰਦਾ, ਮਤਲਬ ਸੀਮਾ ਦਾ ਦਿਓਰ ਹੁੰਦਾ ਉਹ ਮੁੰਡਾ, ਅਤੇ ਇੱਕ ਉਹਦੀ ਨਣਦ ਹੁੰਦੀ ਆ, ਉਹ ਛੋਟੀ ਉਮਰ ਦੇ ਹੁੰਦੇ ਆ। ਚਲੋ ਉਹ ਵੇਖਦਾ ਵੀ ਇਹ ਫੈਮਿਲੀ ਤਾਂ ਦੇਖੋ ਚਾਰੇ ਜਣੇ ਏ ਸੀ 'ਚ ਬੈਠੇ ਆ ਅਤੇ ਉਹ ਨੂੰਹ ਆ, ਉਹਨੂੰ ਉੱਥੇ ਬਿਠਾ ਰੱਖਿਆ। ਪਰ ਉਹਦਾ ਮਨ ਨਾ ਬੜਾ ਉਲਝ ਜਾਂਦਾ, ਉਹਨੂੰ ਹੋਰ ਵੀ ਜ਼ਿਆਦਾ ਉਤਸੁਕਤਾ ਹੋ ਜਾਂਦੀ ਹੈ ਵੀ ਮੈਂ ਪੁੱਛਾਂ ਤਾਂ ਕਿਹਨੂੰ ਪੁੱਛਾਂ।
ਉਹਨਾਂ ਕੋਲ ਬੈਠ ਕੇ ਚਲੋ ਮੁੜਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਫਿਰ ਸੀਮਾ ਤੇ ਵਿੱਦਿਆ ਕੋਲ ਆ ਜਾਂਦਾ। ਸੀਮਾ ਤੇ ਵਿੱਦਿਆ ਕੋਲ ਆ ਕੇ ਉਹ ਕਹਿੰਦਾ ਵੀ ਹਾਂ, ਜਿਹੜੀ ਸੀਮਾ ਗੀ, ਤੁਹਾਡੀ ਟਿਕਟ ਤਾਂ ਹੈਗੀ ਆ ਉਹਨਾਂ ਕੋਲ, ਤੇ ਇਹਨਾਂ ਦੀ ਟਿਕਟ ਕੌਣ ਕਟਾਊਗਾ? ਸੋਨੂੰ ਪਤਾ ਕਿ ਬਿਨਾਂ ਟਿਕਟ ਸਫ਼ਰ ਕਰਨਾ ਜੁਰਮ ਹੁੰਦਾ? ਤਾਂ ਜਿਹੜੀ ਸੀਮਾ ਗੀ, ਉਹ ਫਿਰ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਵੀ ਚਲੋ ਕੋਈ ਗੱਲ ਨਹੀਂ, ਵੀ ਸਾਡੇ ਤੋਂ ਗਲਤੀ ਹੋ ਗਈ, ਤੁਸੀਂ ਹੁਣ ਟਿਕਟ ਕੱਟ ਦਿਓ। ਉਹ ਕਹਿੰਦਾ ਵੀ ਨੌ ਸੌ ਰੁਪਈਆ ਦਿਓ। ਸੀਮਾ ਜਿਹੜੀ ਆਪਦੇ ਕੋਲੋਂ ਪੈਸੇ ਫਰੋਲਣ ਲੱਗ ਜਾਂਦੀ ਆ, ਉਹਦੇ ਕੋਲੋਂ ਛੇ ਸੌ ਰੁਪਈਆ ਨਿਕਲ ਆਉਂਦਾ। ਫਿਰ ਉਹ ਆਪਦੀ ਭੈਣ ਵਿੱਦਿਆ ਨੂੰ ਕਹਿੰਦੀ ਆ ਵੀ ਤੇਰੇ ਕੋਲ ਕੁਛ ਪੈਸੇ ਹੈਗੇ ਆ? ਤਿੰਨ ਸੌ ਰੁਪਈਆ ਉਹਦੀ ਭੈਣ ਵਿੱਦਿਆ ਦੇ ਦਿੰਦੀ ਆ ਤੇ ਉਹ ਨੌ ਸੌ ਰੁਪਈਆ ਪੂਰਾ ਕਰਕੇ ਟੀ ਟੀ ਨੂੰ ਦੇ ਦਿੰਦੀ ਆ ਤੇ ਟੀ ਟੀ ਉਹਨਾਂ ਨੂੰ ਟਿਕਟ ਦੇ ਦਿੰਦਾ। ਪਰ ਟੀ ਟੀ ਉੱਥੋਂ ਜਾਂਦਾ ਨਹੀਂ, ਕਿਉਂਕਿ ਟੀ ਟੀ ਨੂੰ ਪੂਰੀ ਉਤਸੁਕਤਾ ਸੀ ਵੀ ਮੈਂ ਇਹਨਾਂ ਬਾਰੇ ਜਾਣਾ। ਇੰਨੇ ਨੂੰ ਨਾ ਸੀਮਾ ਤੇ ਵਿੱਦਿਆ ਕੋਲ ਇੱਕ ਵੇਟਰ ਆ ਜਾਂਦਾ ਖਾਣਾ ਲੈ ਕੇ। ਉਹ ਕਹਿੰਦਾ ਵੀ ਮੈਡਮ, ਖਾਣਾ ਤੁਸੀਂ ਆਰਡਰ ਕੀਤਾ ਸੀ? ਸੀਮਾ ਕਹਿੰਦੀ, ਹਾਂਜੀ ਕੀਤਾ ਤਾਂ ਸੀ, ਪਰ ਸਾਨੂੰ ਹੁਣੇ ਖਾਣਾ ਨਹੀਂ ਚਾਹੀਦਾ। ਉਹ ਕਹਿੰਦਾ ਵੀ ਕਿਉਂ ਨਹੀਂ ਚਾਹੀਦਾ? ਵੀ ਤੁਸੀਂ ਸਪੈਸ਼ਲ ਆਰਡਰ ਕੀਤਾ ਗਾ, ਜੇ ਤੁਸੀਂ ਖਾਣਾ ਵੀ ਨਹੀਂ ਲੈਣਾ, ਪੈਸੇ ਤਾਂ ਤੁਹਾਨੂੰ ਦੇਣੇ ਪੈਣਗੇ। ਤਾਂ ਜਿਹੜਾ ਟੀ ਟੀ ਆ, ਉਹਨਾਂ ਨੂੰ ਪੁੱਛਦਾ ਵੀ ਤੁਸੀਂ ਖਾਣਾ ਕਿਉਂ ਨਹੀਂ ਲੈਣਾ? ਸੀਮਾ ਕਹਿੰਦੀ ਵੀ ਖਾਣਾ ਤਾਂ ਅਸੀਂ ਲੈਣਾ ਸੀ, ਪਰ ਕਹਿੰਦੀ ਸਾਡੇ ਕੋਲ ਜਦੋਂ ਹੁਣ ਪੈਸੇ ਤਾਂ ਹੈ ਨਹੀਂ ਵੀ ਅਸੀਂ ਟਿਕਟ ਕਟਾ ਲਈ। ਤਾਂ ਜਿਹੜਾ ਵੇਟਰ ਆ ਕਹਿੰਦਾ, ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਵਰਗਿਆਂ ਨਾਲ ਸਾਡਾ ਸੌ ਵਾਰੀ ਵਾਹ ਪੈਂਦਾ ਦਿਨ 'ਚ। ਪਹਿਲਾਂ ਖਾਣਾ ਮੰਗਾ ਲੈਂਦੇ ਆ, ਮੁੜ ਕੇ ਕਹਿ ਦਿੰਦੇ ਆ ਪੈਸੇ ਹੈ ਨਹੀਂ, ਵੀ ਖਾਣਾ ਵੇਸਟ ਜਾਊਗਾ, ਇਸ ਕਰਕੇ ਵੀ ਮੈਂ ਤੁਹਾਨੂੰ ਫ੍ਰੀ 'ਚ ਦੇ ਜੂੰਗਾ। ਕਹਿੰਦਾ ਚੁੱਪਚਾਪ ਪੈਸੇ ਕੱਢੋ, ਨਹੀਂ ਕਹਿੰਦਾ ਮੈਂ ਪੁਲਿਸ ਨੂੰ ਬੁਲਾਉਣਾ। ਸੀਮਾ ਡਰ ਜਾਂਦੀ ਆ। ਸੀਮਾ ਕਹਿੰਦੀ ਵੀ ਮੇਰੇ ਕੋਲੇ ਸੱਚੀ ਪੈਸੇ ਹੈ ਨਹੀਂ, ਮੇਰੇ ਕੋਲੇ ਡੇਢ ਸੌ ਰੁਪਈਆ। ਉਹ ਕਹਿੰਦਾ ਤੁਸੀਂ ਜਾਣਾ ਕਿੱਥੇ ਆ? ਉਹ ਕਹਿੰਦੀ ਵੀ ਅਸੀਂ ਮੁੰਬਈ ਜਾਣਾ। ਕਹਿੰਦਾ ਫਿਰ ਤਾਂ ਤੁਸੀਂ ਜਮਾਂ ਹੀ ਝੂਠ ਬੋਲਦੀ ਹੋ, ਵੀ ਜੇ ਤੁਸੀਂ ਮੁੰਬਈ ਜਾਣਾ ਤੇ ਤੁਹਾਡੇ ਕੋਲੇ ਪੈਸੇ ਹੈ ਨਹੀਂ। ਤਾਂ ਸੀਮਾ ਉਹਨੂੰ ਵੇਟਰ ਨੂੰ ਕਹਿੰਦੀ ਆ ਵੀ ਸਾਡੇ ਕੋਲ ਪੈਸੇ ਹੈਗੇ ਸੀ, ਪਰ ਪੈਸੇ ਅਸੀਂ ਟਿਕਟ ਨਹੀਂ ਸੀ ਕਟਵਾਈ, ਵੀ ਸਾਨੂੰ ਜੁਰਮਾਨਾ ਲੱਗ ਗਿਆ, ਇਸ ਕਰਕੇ ਸਾਡੇ ਟਿਕਟ ਦੇ ਪੈਸੇ ਸਾਰੇ ਅਸੀਂ ਟੀ ਟੀ ਨੂੰ ਦੇਤੇ। ਤਾਂ ਜਿਹੜਾ ਵੇਟਰ ਹੈਗਾ, ਉਹ ਉਹਨਾਂ ਨਾਲ ਬਹਿਸ ਕਰਦਾ ਤੇ ਇੰਨੇ ਨੂੰ ਟੀ ਟੀ ਫਿਰ ਗੇੜਾ ਦੇ ਕੇ ਮੁੜ ਆਉਂਦਾ। ਟੀ ਟੀ ਕਹਿੰਦਾ ਵੀ ਕੀ ਗੱਲ ਹੋਈ? ਤਾਂ ਸੀਮਾ ਕਹਿੰਦੀ ਵੀ ਅਸੀਂ ਮੰਗਵਾਇਆ ਸੀ ਖਾਣਾ, ਹੁਣ ਅਸੀਂ ਖਾਣਾ ਨਹੀਂ ਖਾਣਾ। ਉਹ ਕਹਿੰਦਾ ਵੀ ਕਿਉਂ ਨਹੀਂ ਖਾਣਾ ਹੁਣ ਫਿਰ, ਵੀ ਤੁਹਾਨੂੰ ਭੁੱਖ ਲੱਗੀ ਨਹੀਂ? ਕਹਿੰਦੀ ਭੁੱਖ ਤਾਂ ਸਾਨੂੰ ਬਹੁਤ ਲੱਗੀ ਆ, ਪਰ ਸਾਡੇ ਕੋਲ ਪੈਸੇ ਹੈ ਨਹੀਂ। ਤਾਂ ਜਿਹੜਾ ਟੀ ਟੀ ਹੁੰਦਾ ਗਾ, ਉਹ ਕਹਿੰਦਾ ਵੀ ਵੇਟਰ ਨੂੰ ਕਹਿੰਦਾ ਵੀ ਤੂੰ ਖਾਣਾ ਧਰ ਜਾ ਤੇ ਦੱਸ ਕਿੰਨੇ ਪੈਸੇ ਆ। ਉਹ ਕਹਿੰਦਾ ਇੱਕ ਸੌ ਸੱਤਰ ਰੁਪਏ ਆ। ਚਲੋ ਇੱਕ ਸੌ ਸੱਤਰ ਰੁਪਏ ਟੀ ਟੀ ਦੇ ਦਿੰਦਾ। ਉਸ ਤੋਂ ਬਾਅਦ ਉਹ ਦੋਨੇ ਭੈਣਾਂ ਖਾਣਾ ਖਾਂਦੀਆਂ ਤੇ ਜਿਹੜੀ ਸੀਮਾ ਗੀ, ਉਹ ਟੀ ਟੀ ਨੂੰ ਕਹਿੰਦੀ ਵੀ ਤੁਸੀਂ ਵੀ ਖਾ ਲਓ। ਚਲੋ ਉਹ ਥੋੜ੍ਹਾ ਬਹੁਤਾ ਉਹ ਵੀ ਖਾ ਲੈਂਦਾ। ਤੇ ਉਸ ਤੋਂ ਬਾਅਦ ਟ੍ਰੇਨ ਫਿਰ ਚੱਲਣਾ ਜਦੋਂ ਸ਼ੁਰੂ ਕਰ ਦਿੰਦੀ ਆ, ਵੇਟਰ ਚਲਿਆ ਜਾਂਦਾ। ਤਾਂ ਜਿਹੜਾ ਟੀ ਟੀ ਹੁੰਦਾ ਉਹਨਾਂ ਕੋਲ ਬੈਠ ਜਾਂਦਾ। ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਕਹਾਣੀ ਕੀ ਆ? ਪਹਿਲਾਂ ਤਾਂ ਮੈਨੂੰ ਕਹਾਣੀ ਦੱਸੋ ਵੀ ਤੁਹਾਡੇ ਸੱਸ ਸਹੁਰਾ ਉੱਧਰ ਬੈਠੇ ਆ, ਵੀ ਨਾਲੇ ਤੁਸੀਂ ਲੱਗਦੇ ਤਾਂ ਹੈ ਨਹੀਂ ਵਿਆਹੇ। ਸੀਮਾ ਕਹਿੰਦੀ ਮੈਨੂੰ ਪਤਾ ਸੀ ਵੀ ਸਾਰਿਆਂ ਤੋਂ ਪਹਿਲਾਂ ਤੁਹਾਡਾ ਇਹੀ ਸਵਾਲ ਹੋਊ ਵੀ ਜੇ ਉਹ ਮੇਰੇ ਸੱਸ ਸਹੁਰਾ ਨੇ ਤਾਂ ਮੇਰਾ ਪਤੀ ਕਿੱਥੇ ਆ।
ਉਹ ਕਹਿੰਦੀ ਵੀ ਮੇਰਾ ਪਤੀ ਦੀ ਮੌਤ ਹੋ ਚੁੱਕੀ ਆ। ਉਹ ਕਹਿੰਦਾ ਵੀ ਓਹੋ, ਸੁਣ ਕੇ ਦੁੱਖ ਹੋਇਆ। ਤੇ ਕਹਿੰਦਾ ਵੀ ਕੀ ਕਰਦੇ ਸੀ ਤੁਹਾਡੇ ਪਤੀ, ਐਂ ਕਿਵੇਂ ਮੌਤ ਹੋ ਗਈ? ਤਾਂ ਸੀਮਾ ਕਹਿੰਦੀ ਵੀ ਮੇਰਾ ਪਤੀ ਸੀ ਜਿਹੜਾ, ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਨਸ਼ੇ ਕਰਦਾ ਸੀ, ਇਸ ਕਰਕੇ ਉਹਦੀ ਮੌਤ ਹੋ ਗਈ। ਉਹਨੂੰ ਹੋਰ ਵੀ ਦੁੱਖ ਲੱਗਦਾ। ਉਹ ਕਹਿੰਦਾ ਵੀ ਜੇ ਤੁਹਾਨੂੰ ਪਤਾ ਸੀ ਵੀ ਤੁਹਾਡਾ ਪਤੀ ਹੈ ਜਿਹੜਾ ਸ਼ਰਾਬੀ ਕਬਾਬੀ ਆ, ਤੇ ਤੁਸੀਂ ਵਿਆਹ ਕਿਉਂ ਕਰਿਆ? ਉਹ ਕਹਿੰਦੀ ਵੀ ਵਿਆਹ ਤੋਂ ਪਹਿਲਾਂ ਕਿਹੜੀ ਕੁੜੀ ਨੂੰ ਪਤਾ ਹੁੰਦਾ ਵੀ ਉਹਦਾ ਪਤੀ ਹੈ ਜਿਹੜਾ ਨਸ਼ੇ ਕਰਦਾ, ਵੀ ਜੇ ਮੈਨੂੰ ਪਤਾ ਹੁੰਦਾ ਮੈਂ ਸ਼ਾਦੀ ਕਿਉਂ ਕਰਦੀ? ਤਾਂ ਉਹ ਕਹਿੰਦਾ ਵੀ ਤੁਹਾਡੇ ਸੱਸ ਸਹੁਰਾ ਨੇ ਕਿਹਾ ਸੀ ਵੀ ਤੁਹਾਡੀ ਟਿਕਟ ਤਾਂ ਹੈਗੀ ਆ, ਵੀ ਇਹਦੀ ਫਿਰ ਟਿਕਟ ਕਿਉਂ ਨਹੀਂ ਕਟਵਾਈ? ਉਹ ਕਹਿੰਦੀ ਵੀ ਇਹ ਮੇਰੀ ਭੈਣ ਆ, ਇਹਨੂੰ ਮੈਂ ਆਪਣੇ ਨਾਲ ਲੈ ਕੇ ਚੱਲੀ ਆ। ਮੇਰੇ ਮਾਇਕੇ ਸਿਰਫ ਮੇਰੀ ਮਾਂ ਗੀ, ਮੇਰੀ ਮਾਂ ਜਿਹੜੀ ਉਹ ਇਹਨੂੰ ਪੜ੍ਹਾ ਲਿਖਾ ਨਹੀਂ ਸਕਦੀ, ਵੀ ਮੈਂ ਇਹਨੂੰ ਆਪਣੇ ਕੋਲ ਲੈ ਕੇ ਜਾਂਦੀ ਹਾਂ, ਵੀ ਉੱਥੇ ਨਾਲੇ ਇਹ ਪਾਰਟ ਟਾਈਮ ਕੰਮ ਕਰ ਲੂਗੀ, ਨਾਲੇ ਸਟੱਡੀ ਕਰ ਲੂ। ਪਰ ਕਹਿੰਦੀ ਮੇਰੇ ਸੱਸ ਸਹੁਰੇ ਨੂੰ ਇਤਰਾਜ਼ ਆ ਵੀ ਇਹਨੂੰ ਲੈ ਕੇ ਨਹੀਂ ਜਾਣਾ। ਕਹਿੰਦੀ ਇੰਨੀ ਪਾਗਲ ਤਾਂ ਮੈਂ ਵੀ ਨਹੀਂ ਵੀ ਮੈਂ ਇਹਨੂੰ ਆਪਣੇ ਘਰੇ ਰੱਖੂੰ। ਕਹਿੰਦੀ ਇਹਨੂੰ ਮੈਂ ਨੌਕਰੀ ਲੱਭ ਕੇ ਦੇ ਦੂੰਗੀ, ਜਿਸ ਪ੍ਰਾਈਵੇਟ ਸੈਕਟਰ 'ਚ ਮੈਂ ਕੰਮ ਕਰਦੀ ਹਾਂ ਉੱਥੇ ਇਹਨੂੰ ਲਾ ਲੂੰਗੀ, ਨਾਲ ਹੀ ਉੱਥੇ ਕੁਆਟਰ ਮਿਲ ਜਾਂਦਾ ਵੀ ਘੱਟ ਕਿਰਾਏ 'ਤੇ ਇਹਨੂੰ ਉੱਥੇ ਕਮਰਾ ਲੈ ਦੂੰਗੀ। ਤਾਂ ਟੀ ਟੀ ਆ ਜਿਹੜਾ ਉਹ ਦੁਖੀ ਜੇ ਹੋ ਜਾਂਦਾ ਸੁਣ ਕੇ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਸਭ ਠੀਕ ਹੋ ਜੂ। ਪਰ ਕਹਿੰਦਾ ਮੈਨੂੰ ਦੁੱਖ ਬਹੁਤ ਹੋਇਆ ਤੁਹਾਡੇ ਬਾਰੇ ਸੁਣ ਕੇ। ਤਾਂ ਜਿਹੜੀਆਂ ਉਹ ਦੋਨੇ ਭੈਣਾਂ ਨੇ ਉਹ ਟੀ ਟੀ ਨਾਲ ਦੁੱਖ ਸੁੱਖ ਕਰਦੀਆਂ। ਉਹ ਕਹਿੰਦੀਆਂ ਵੀ ਅੱਜ ਕੱਲ੍ਹ ਕੋਈ ਕਿਸੇ ਦਾ ਦੁੱਖ ਨਹੀਂ ਸਮਝਦਾ, ਅਸਲ 'ਚ ਪਰਮਾਤਮਾ ਤੁਹਾਨੂੰ ਦੁਖੀ ਨਾ ਕਰੇ। ਜੇ ਤੁਸੀਂ ਦੁਖੀ ਹੋ ਗਏ, ਤੁਹਾਨੂੰ ਕੋਈ ਦੁੱਖ ਲੱਗ ਗਿਆ, ਤਾਂ ਤੁਹਾਨੂੰ ਉਦੋਂ ਪਤਾ ਲੱਗਦਾ ਵੀ ਤੁਹਾਡਾ ਆਪਣਾ ਕੌਣ ਆ ਤੇ ਬੇਗਾਨਾ ਕੌਣ ਆ। ਜਿੰਨਾ ਚਿਰ ਕਿਸੇ 'ਤੇ ਦੁੱਖ ਨਹੀਂ ਆਉਂਦਾ, ਉਹਨੂੰ ਦੂਜੇ ਦੇ ਦੁੱਖ ਦਾ ਅਹਿਸਾਸ ਨਹੀਂ ਹੁੰਦਾ। ਚਲੋ ਇਸੇ ਤਰ੍ਹਾਂ ਕਾਫੀ ਗੱਲਾਂ ਬਾਤਾਂ ਕਰਨ ਤੋਂ ਬਾਅਦ ਟੀ ਟੀ ਚਲਾ ਜਾਂਦਾ ਤੇ ਉਹ ਦੋਵੇਂ ਭੈਣਾਂ ਆਪਣੀ ਆਪਣੀ ਸੀਟ 'ਤੇ ਸੌਂ ਜਾਂਦੀਆਂ ਨੇ। ਜਦੋਂ ਟੀ ਟੀ ਫਿਰ ਮੁੜ ਕੇ ਆਉਂਦਾ, ਉਹ ਦੋਨੋਂ ਭੈਣਾਂ ਸੁੱਤੀਆਂ ਪਈਆਂ ਹੁੰਦੀਆਂ, ਪਰ ਟੀ ਟੀ ਦਾ ਕਿਤੇ ਵੀ ਜਾਣ ਨੂੰ ਦਿਲ ਨਹੀਂ ਕਰਦਾ ਹੁੰਦਾ। ਉਹਨੂੰ ਐਂ ਹੁੰਦਾ ਵੀ ਮੈਂ ਇਹਨਾਂ ਨਾਲ ਗੱਲਾਂ ਕਰਾਂ। ਤੇ ਉਹਨੇ ਰਸਤੇ ਦੇ ਵਿੱਚ ਇੰਦੌਰ ਉਤਰਨਾ ਸੀ, ਪਰ ਉਹ ਮੁੰਬਈ ਜਾਣ ਦਾ ਪਲਾਨ ਬਣਾ ਲੈਂਦਾ। ਤੇ ਉਸ ਤੋਂ ਬਾਅਦ ਉਹ ਫਿਰ ਗੇੜਾ ਦੇ ਕੇ ਆਉਂਦਾ ਤੇ ਉੱਥੇ ਨਾ ਇੱਕ ਚਾਹ ਵਾਲਾ ਆਇਆ ਹੁੰਦਾ ਡੱਬੇ ਦੇ ਵਿੱਚ। ਉਹ ਚਾਹ ਵਾਲੇ ਦੀ ਆਵਾਜ਼ ਕਰਕੇ ਸਾਰੀਆਂ ਸਵਾਰੀਆਂ ਜਿਹੜੀਆਂ ਜਾਗ ਜਾਂਦੀਆਂ, ਕਿਉਂਕਿ ਕਈਆਂ ਨੇ ਚਾਹ ਪੀਣੀ ਸੀ। ਤੇ ਚਾਹ ਵਾਲੇ ਦੀ ਆਵਾਜ਼ ਸੁਣ ਕੇ ਵਿੱਦਿਆ ਤੇ ਸੀਮਾ ਵੀ ਉੱਠ ਜਾਂਦੀਆਂ ਨੇ ਤੇ ਉੱਠ ਕੇ ਉਹ ਬੈਠ ਜਾਂਦੀਆਂ ਤੇ ਟੀ ਟੀ ਫੇਰ ਆ ਜਾਂਦਾ। ਟੀ ਟੀ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸੁੱਤੇ ਨਹੀਂ? ਤਾਂ ਸੀਮਾ ਕਹਿੰਦੀ ਵੀ ਸੁੱਤੇ ਸੀ, ਵੀ ਇੰਨੇ ਰੌਲੇ ਰੱਪੇ 'ਚ ਤਾਂ ਆਵਾ ਆਵਾਜ਼ ਦੇ ਵਿੱਚ ਤਾਂ ਨੀਂਦ ਵੀ ਨਹੀਂ ਆਉਂਦੀ, ਵੀ ਇਸ ਕਰਕੇ ਅਸੀਂ ਜਾਗ ਗਈਆਂ। ਤਾਂ ਉਹ ਕਹਿੰਦਾ ਵੀ ਠੀਕ ਹੈ, ਆਪਾਂ ਮਿਲੇ, ਆਪਣਾ ਵੀ ਮੈਨੂੰ ਤੁਹਾਡੇ ਨਾਲ ਮਿਲ ਕੇ ਵਧੀਆ ਲੱਗਿਆ ਤੇ ਜੇ ਕਦੇ ਚਾਹਿਆ ਤਾਂ ਆਪਾਂ ਜ਼ਿੰਦਗੀ 'ਚ ਕਦੇ ਫੇਰ ਮਿਲਾਂਗੇ। ਪਰ ਕਹਿੰਦਾ ਹੋਇਆ ਨਹੀਂ ਕਦੇ ਵੀ ਇਸ ਤਰ੍ਹਾਂ ਜਿਹੜੀ ਕੋਈ ਸਵਾਰੀ ਇੱਕ ਵਾਰ ਮਿਲੀ ਹੋਵੇ ਤੇ ਉਹ ਦੁਬਾਰਾ ਵੀ ਮਿਲੀ ਹੋਵੇ, ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵਧੀਆ ਲੱਗਿਆ। ਤਾਂ ਜਿਹੜੀ ਸੀਮਾ ਉਹਨੂੰ ਪੁੱਛਦੀ ਆ ਵੀ ਤੁਸੀਂ ਕਿੱਥੇ ਉਤਰਨਾ? ਉਹ ਕਹਿੰਦਾ ਵੀ ਮੇਰੀ ਤਾਂ ਇੰਦੌਰ ਤੱਕ ਹੀ ਡਿਊਟੀ ਆ, ਵੀ ਉਸ ਤੋਂ ਬਾਅਦ ਨਵਾਂ ਟੀ ਟੀ ਆਊਗਾ, ਵੀ ਮੈਂ ਤਾਂ ਇੱਥੇ ਉਤਰਨਾ। ਚਲੋ ਉਹ ਇੱਕ ਦੂਜੇ ਨੂੰ ਬਾਏ ਕਰਕੇ ਚਲੇ ਜਾਂਦੇ ਆ। ਜਦੋਂ ਉਹ ਚਲਾ ਜਾਂਦਾ ਤੇ ਵਿੱਦਿਆ ਤੇ ਸੀਮਾ ਤੇ ਬਾਕੀ ਸਾਰੀਆਂ ਸਵਾਰੀਆਂ ਫੇਰ ਸੌਂ ਜਾਂਦੀਆਂ।
ਤੇ ਚਲੋ ਟ੍ਰੇਨ ਚੱਲਦੀ ਰਹਿੰਦੀ ਆ ਤੇ ਸਵੇਰੇ ਨਾ ਜਦੋਂ ਸੀਮਾ ਸੁੱਤੀ ਪਈ ਹੁੰਦੀ ਆ, ਉਹਦੇ ਕੰਨ ਕੋਲੇ ਆਵਾਜ਼ ਆਉਂਦੀ ਆ ਗੁੱਡ ਮਾਰਨਿੰਗ ਦੀ। ਤਾਂ ਸੀਮਾ ਜਿਹੜੀ ਝਾਕਦੀ ਆ, ਉਹ ਵੇਖਦੀ ਆ ਕਿ ਉਹੀ ਟੀ ਟੀ ਜਿਹੜਾ ਰਾਤ ਵਾਲਾ ਹੁੰਦਾ ਉਹ ਖੜ੍ਹਾ ਹੁੰਦਾ ਤੇ ਉਹ ਉੱਠ ਜਾਂਦੀ ਆ। ਉੱਠ ਕੇ ਉਹ ਕਹਿੰਦੀ ਵੀ ਤੁਸੀਂ ਉਤਰੇ ਨਹੀਂ ਸੀ, ਇੰਦੌਰ ਉਤਰਨਾ ਸੀ ਤੁਸੀਂ। ਉਹ ਕਹਿੰਦਾ ਵੀ ਹਾਂ, ਡਿਊਟੀ ਤਾਂ ਮੇਰੀ ਇੰਦੌਰ ਤੱਕ ਹੀ ਸੀ, ਪਰ ਮੈਂ ਹੁਣ ਮੁੰਬਈ ਤੱਕ ਜਾਊਂਗਾ। ਉਹ ਕਹਿੰਦੀ ਵੀ ਕਿਉਂ? ਕਹਿੰਦਾ ਐਕਚੁਅਲੀ ਨਾ ਮੇਰਾ ਤੁਹਾਨੂੰ ਇਕੱਲੀਆਂ ਨੂੰ ਛੱਡਣ ਨੂੰ ਦਿਲ ਨਹੀਂ ਕੀਤਾ, ਵੀ ਭਾਵੇਂ ਮੇਰੀ ਡਿਊਟੀ ਮੁੱਕ ਗਈ ਸੀ, ਵੀ ਅੱਗੇ ਮੈਂ ਆਪਣੀ ਮਰਜ਼ੀ ਨਾਲ ਜਾ ਰਿਹਾ। ਕਹਿੰਦਾ ਵੀ ਤੁਸੀਂ ਦੋਨੋਂ ਇਕੱਲੀਆਂ ਸੀ ਤੇ ਇਸ ਕਰਕੇ ਮੇਰਾ ਜੀਅ ਨਹੀਂ ਕੀਤਾ ਤੁਹਾਨੂੰ ਛੱਡ ਕੇ ਜਾਣ ਨੂੰ, ਵੀ ਕਮਾਲ ਦੇ ਆ ਤੁਹਾਡੇ ਸੱਸ ਸਹੁਰਾ ਜਿਹੜੇ ਤੁਹਾਨੂੰ ਐਂ ਜਨਰਲ ਡੱਬੇ ਦੇ ਵਿੱਚ ਬਿਠਾਈ ਬੈਠੇ ਆ, ਵੀ ਆਪ ਏਸੀ 'ਚ ਬੈਠੇ ਆ। ਤਾਂ ਸੀਮਾ ਕਹਿੰਦੀ ਵੀ ਸਰ, ਕਿਸਮਤ ਦੀਆਂ ਗੱਲਾਂ ਨੇ ਇਹ। ਇੰਨੇ ਨੂੰ ਚਾਹ ਵਾਲਾ ਆ ਜਾਂਦਾ ਨਾਲ ਬ੍ਰੈਡ ਵਗੈਰਾ ਲੈ ਕੇ, ਨਾਸ਼ਤਾ ਲੈ ਕੇ। ਤਾਂ ਜਿਹੜਾ ਟੀ ਟੀ ਆ ਉਹ ਉਹਨਾਂ ਵਾਸਤੇ ਚਾਹ ਤੇ ਨਾਸ਼ਤਾ ਲੈ ਲੈਂਦਾ ਤੇ ਡੱਬੇ ਦੇ ਵਿੱਚ ਚਾਰ ਪੰਜ ਸਵਾਰੀਆਂ ਹੋਰ ਹੁੰਦੀਆਂ, ਸਾਰਿਆਂ ਵਾਸਤੇ ਉਹ ਚਾਹ ਲੈ ਲੈਂਦਾ ਤੇ ਬਾਕੀ ਸਵਾਰੀਆਂ ਵੀ ਖੁਸ਼ ਹੁੰਦੀਆਂ ਵੀ ਟੀ ਟੀ ਕਿੰਨਾ ਚੰਗਾ ਗਾ, ਲੈ ਸਾਰਿਆਂ ਨੂੰ ਚਾਹ ਪਿਆਈ ਆ। ਉਸ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਦੇ ਨਾ ਉਤਰਨ ਦਾ ਸਮਾਂ ਆ ਜਾਂਦਾ, ਮੁੰਬਈ ਆ ਜਾਂਦੀ ਆ। ਤਾਂ ਟੀ ਟੀ ਉਹਨਾਂ ਨੂੰ ਕਹਿੰਦਾ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਕੀ ਤੁਸੀਂ ਮੈਨੂੰ ਆਪਣਾ ਨੰਬਰ ਦੇ ਸਕਦੇ ਹੋ? ਤਾਂ ਜਿਹੜੀ ਸੀਮਾ ਉਹ ਕਹਿੰਦੀ ਵੀ ਮੈਂ ਆਪਣਾ ਨੰਬਰ ਨਹੀਂ ਦੇ ਸਕਦੀ, ਵੀ ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ, ਵੀ ਜਦੋਂ ਵੀ ਮੈਨੂੰ ਮੌਕਾ ਮਿਲਿਆ ਮੈਂ ਤੁਹਾਨੂੰ ਫੋਨ ਕਰੂੰਗੀ। ਉਹ ਕਹਿੰਦਾ ਵੀ ਹਾਂ, ਮੈਂ ਚਾਹੁੰਦਾ ਵੀ ਆਪਾਂ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਰਹੀਏ ਤੇ ਤੁਸੀਂ ਮੈਨੂੰ ਫੋਨ ਜ਼ਰੂਰ ਕਰਿਓ। ਚਲੋ ਉਹਨੂੰ ਨੰਬਰ ਦੇ ਦਿੰਦਾ ਤੇ ਉਸ ਤੋਂ ਬਾਅਦ ਦੋਨੋਂ ਜਣੇ ਬਾਏ ਕਰਕੇ ਉਤਰ ਜਾਂਦੇ ਆ ਆਪਣੋ ਆਪਣੇ ਸਟੇਸ਼ਨ ਤੇ। ਵਿੱਦਿਆ ਤੇ ਸੀਮਾ ਆਪਣੇ ਸੱਸ ਸਹੁਰੇ ਨਾਲ ਉਹਨਾਂ ਦੇ ਘਰੇ ਚਲੀਆਂ ਜਾਂਦੀਆਂ ਨੇਗੀਆਂ ਤੇ ਜਿਹੜਾ ਟੀ ਟੀ ਉਹ ਆਪਣੇ ਘਰੇ ਚਲਿਆ ਜਾਂਦਾ। ਉਸ ਤੋਂ ਬਾਅਦ ਟੀ ਟੀ ਆ ਜਿਹੜਾ ਉਹ ਹਰ ਸਮੇਂ ਸੀਮਾ ਦੇ ਫੋਨ ਦਾ ਇੰਤਜ਼ਾਰ ਕਰਦਾ। ਉਹ ਸਾਰਾ ਦਿਨ ਫੋਨ ਹੱਥ 'ਚ ਰੱਖਦਾ ਵੀ ਹੁਣ ਵੀ ਸੀਮਾ ਦਾ ਫੋਨ ਆਊ, ਹੁਣ ਵੀ ਆਊ। ਜਦੋਂ ਉਹਨਾਂ ਨੂੰ ਟ੍ਰੇਨ 'ਚੋਂ ਆਇਆਂ ਨੂੰ ਚਾਰ ਦਿਨ ਹੋ ਚੁੱਕੇ ਹੁੰਦੇ ਆ ਤਾਂ ਚੌਥੀ ਰਾਤ ਨੂੰ ਗਿਆਰਾਂ ਵਜੇ ਫੋਨ ਆਉਂਦਾ। ਤਾਂ ਟੀ ਟੀ ਫੋਨ ਚੱਕਦਾ ਜਦੋਂ ਅੱਗੋਂ ਸੀਮਾ ਬੋਲਦੀ ਆ। ਸੀਮਾ ਉਹਨੂੰ ਕਹਿੰਦੀ ਵੀ ਹੈਲੋ ਸਰ, ਪਛਾਣਿਆ ਮੈਨੂੰ? ਮੈਂ ਸੀਮਾ। ਉਹ ਕਹਿੰਦਾ ਵੀ ਹਾਂ, ਕਿਵੇਂ ਨਹੀਂ ਪਛਾਣੂਗਾ। ਕਹਿੰਦਾ ਚਾਰ ਦਿਨ ਹੋ ਗਏ ਤੁਸੀਂ ਮੇਰਾ ਨੰਬਰ ਲੈ ਕੇ ਗਿਆਂ ਨੂੰ, ਪਰ ਤੁਸੀਂ ਫੋਨ ਅੱਜ ਕੀਤਾ, ਵੀ ਮੈਂ ਤੁਹਾਡੇ ਫੋਨ ਦੇ ਇੰਤਜ਼ਾਰ 'ਚ ਪਤਾ ਮੇਰਾ ਕਿਤੇ ਜੀਅ ਨਹੀਂ ਲੱਗਿਆ। ਤਾਂ ਸੀਮਾ ਹੱਸ ਕੇ ਕਹਿੰਦੀ ਵੀ ਕਮਾਲ ਕਰਦੇ ਹੋ ਤੁਸੀਂ, ਵੀ ਆਪਣੀ ਕਿਹੜਾ ਕੋਈ ਜਾਣ ਪਛਾਣ ਆ ਜਿਹੜਾ ਹਨਾ ਤੁਸੀਂ ਐਦਾਂ ਕਹਿ ਰਹੇ ਸੀ ਵੀ ਮੈਂ ਤੁਹਾਨੂੰ ਇੰਨਾ ਯਾਦ ਕੀਤਾ। ਤਾਂ ਟੀ ਟੀ ਆ ਜਿਹੜਾ ਬਿਨਾਂ ਦੇਰ ਕੀਤੇ ਸੀਮਾ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਪਸੰਦ ਕਰਦਾ, ਵੀ ਉਸ ਦਿਨ ਵੀ ਮੇਰਾ ਇਸ ਕਰਕੇ ਉਤਰਨ ਨੂੰ ਦਿਲ ਨਹੀਂ ਕੀਤਾ ਵੀ ਤੁਸੀਂ ਮੈਨੂੰ ਬਹੁਤ ਪਸੰਦ ਆਏ ਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ, ਵੀ ਮੈਂ ਤੁਹਾਨੂੰ ਇੱਦਾਂ ਦੁਖੀ ਨਹੀਂ ਵੇਖ ਸਕਦਾ। ਤੇ ਸੀਮਾ ਉਹਨੂੰ ਕਹਿੰਦੀ ਆ ਵੀ ਤੁਹਾਨੂੰ ਪਤਾ ਵੀ ਤੁਸੀਂ ਕੀ ਕਹਿ ਰਹੇ ਹੋ? ਉਹ ਕਹਿੰਦਾ ਹਾਂ, ਮੈਨੂੰ ਬਿਲਕੁਲ ਪਤਾ ਮੈਂ ਕੀ ਕਹਿ ਰਿਹਾ। ਕਹਿੰਦਾ ਵੀ ਇਸ ਗੱਲ 'ਚ ਹਰਜ ਕੀ ਆ, ਵੀ ਮੈਂ ਤੁਹਾਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ।
ਸੀਮਾ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹ ਟੀ ਟੀ ਨੂੰ ਕਹਿੰਦੀ ਆ ਕਿ ਪਸੰਦ ਤਾਂ ਤੁਸੀਂ ਵੀ ਮੈਨੂੰ ਹੈਗੇ ਹੋ। ਕਹਿੰਦੀ ਵੀ ਭਾਵੇਂ ਮੇਰਾ ਵਿਆਹ ਹੋਇਆ ਸੀ, ਪਰ ਮੇਰਾ ਪਤੀ ਸੀ, ਉਹਨੂੰ ਸਿਰਫ ਆਪਣੇ ਨਸ਼ੇ ਨਾਲ ਮਤਲਬ ਸੀ, ਉਹਨੂੰ ਮੇਰੇ ਨਾਲ ਜਾਂ ਮੇਰੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਸੀ। ਮੈਂ ਉਹਦੀ ਵਿਆਹੀ ਹੋਈ ਵਿਧਵਾ, ਪਰ ਮੈਂ ਹੈਗੀ ਕੁਆਰੀ ਹੋਈ ਆ। ਤਾਂ ਜਿਹੜਾ ਉਹ ਟੀ ਟੀ ਆ, ਉਹਨੂੰ ਕਹਿੰਦਾ ਵੀ ਤੁਸੀਂ ਜਿਵੇਂ ਵੀ ਹੋ, ਮੈਨੂੰ ਕੋਈ ਇਤਰਾਜ਼ ਨਹੀਂ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਆਪਾਂ ਵਿਆਹ ਕਰਾ ਸਕਦੇ ਹਾਂ। ਤਾਂ ਸੀਮਾ ਕਹਿੰਦੀ ਵੀ ਮੈਂ ਆਪਣੇ ਸੱਸ ਸਹੁਰੇ ਨਾਲ ਗੱਲ ਕਰੂੰਗੀ, ਜੇ ਉਹਨਾਂ ਨੂੰ ਇਹ ਰਿਸ਼ਤਾ ਮਨਜ਼ੂਰ ਹੋਇਆ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਵਾਉਣ ਲਈ ਰਾਜੀ ਹਾਂ। ਚਲੋ ਉਹ ਫੋਨ ਕੱਟ ਦਿੰਦੇ ਆ। ਫੋਨ ਕੱਟਣ ਤੋਂ ਬਾਅਦ ਸੀਮਾ ਆਪਣੀ ਭੈਣ ਨੂੰ ਦੱਸਦੀ ਆ ਕਿ ਮੈਂ ਸਰ ਨਾਲ ਗੱਲ ਕੀਤੀ ਸੀ, ਜਿਹੜਾ ਉਸ ਦਿਨ ਟ੍ਰੇਨ ਦੇ ਵਿੱਚ ਟੀ ਟੀ ਸੀ, ਵੀ ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਸੀਮਾ ਦੀ ਭੈਣ ਵਿੱਦਿਆ ਬੜੀ ਖੁਸ਼ ਹੁੰਦੀ ਆ। ਉਹ ਕਹਿੰਦੀ ਵੀ ਦੀਦੀ, ਤੁਹਾਡੀ ਚਾਰ ਸਾਲ ਹੋ ਗਏ ਸੀ ਹਨਾ ਜੀਜਾ ਜੀ ਨਾਲ ਵਿਆਹ ਹੋਇਆਂ ਨੂੰ, ਤੇ ਤੁਸੀਂ ਦੁਖੀ ਰਹਿੰਦੇ ਸੀ, ਵੀ ਜੀਜਾ ਜੀ ਦੀ ਮੌਤ ਤੋਂ ਬਾਅਦ ਵੀ ਤੁਸੀਂ ਦੁਖੀ ਹੋਈ ਹੋ, ਵੀ ਮੈਨੂੰ ਬਹੁਤ ਖੁਸ਼ੀ ਹੋਊ ਜੇ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਣਗੀਆਂ। ਉਸ ਤੋਂ ਬਾਅਦ ਚਲੋ ਜਿਹੜੀ ਸੀਮਾ ਗੀ, ਉਹ ਆਪਣੇ ਸੱਸ ਸਹੁਰੇ ਕੋਲ ਗੱਲ ਕਰਦੀ ਆ ਵੀ ਜਿਹੜਾ ਉਸ ਦਿਨ ਟ੍ਰੇਨ ਦੇ ਵਿੱਚ ਟੀ ਟੀ ਮਿਲਿਆ ਸੀ, ਵੀ ਉਹ ਨੰਬਰ ਦੇ ਕੇ ਗਿਆ ਸੀ ਆਪਣਾ, ਵੀ ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਉਹਦੇ ਸੱਸ ਸਹੁਰੇ ਊਂ ਤਾਂ ਭਾਵੇਂ ਬੁੜਬੁੜ ਕਰਦੇ ਆ ਉਹਦੇ ਨਾਲ ਹਨਾ, ਗੁੱਸੇ ਰਹਿੰਦੇ ਆ, ਪਰ ਉਹਨਾਂ ਨੂੰ ਇਹ ਵੀ ਹੁੰਦਾ ਵੀ ਸਾਡੀ ਨੌਜਵਾਨ ਵਿਧਵਾ ਨੂੰਹ ਘਰੇ ਆ ਹਨਾ, ਵੀ ਇੱਦਾਂ ਕਿਵੇਂ ਜ਼ਿੰਦਗੀ ਕੱਢੂ। ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਕਹਿੰਦੇ ਵੀ ਕੱਲ੍ਹ ਨੂੰ ਇਹ ਗੱਲ ਨਾ ਹੋਵੇ ਵੀ ਉਹ ਨੌਕਰੀ ਤੇ ਲੱਗਿਆ ਹਨਾ, ਤੇ ਵੀ ਤੇਰੇ ਨਾਲ ਵਿਆਹ ਕਰਵਾਉਣ ਵਾਸਤੇ ਰਾਜੀ ਕਿਵੇਂ ਹੋ ਗਿਆ। ਤਾਂ ਜਿਹੜੀ ਸੀਮਾ ਗੀ, ਉਹ ਦੱਸਦੀ ਆ ਉਹਨਾਂ ਨੂੰ ਕਿ ਬਾਊ ਜੀ, ਉਹਦੇ ਜਿਹੜੇ ਬਾਬੂ ਜੀ ਸੀਗੇ, ਵੀ ਉਹਦੇ ਪਾਪਾ ਸੀ ਜਿਹੜੇ ਟੀ ਟੀ ਦੇ, ਉਹ ਬਚਪਨ ਦੇ ਵਿੱਚ ਹੀ ਮੁੱਕ ਗਏ ਸੀ ਤੇ ਉਹਦੀ ਵਿਧਵਾ ਮਾਂ ਨੇ ਉਹਨੂੰ ਪਾਲਿਆ। ਉਹ ਮੈਨੂੰ ਦੱਸਦਾ ਸੀ ਵੀ ਜਿਹੜੀ ਮੇਰੀ ਮਾਂ, ਉਹਨੂੰ ਲੋਕਾਂ ਨੇ ਬੜੇ ਤਾਨੇ ਮਿਹਣੇ ਮਾਰੇ, ਵੀ ਮੇਰੀ ਮਾਂ ਨੇ ਬੜਾ ਦੁਖੀ ਹੋ ਕੇ ਮੈਨੂੰ ਲੋਕਾਂ ਦੇ ਤਾਨੇ ਮਿਹਣੇ ਸਹਿ ਕੇ ਪਾਲਿਆ। ਤੇ ਕਹਿੰਦਾ ਵੀ ਮੈਂ ਜਦੋਂ ਜਵਾਨ ਹੋ ਗਿਆ ਸੀ, ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਵੀ ਮੈਂ ਇੱਕ ਵਿਧਵਾ ਨਾਲ ਵਿਆਹ ਕਰਵਾਊਂਗਾ। ਕਹਿੰਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਵੀ ਤੁਸੀਂ ਵਿਧਵਾ ਹੋ, ਤਾਂ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ। ਤਾਂ ਜਿਹੜੀ ਸੀਮਾ ਦੀ ਸੱਸ ਆ, ਉਹ ਕਹਿੰਦੀ ਵੀ ਚੱਲ ਜੇ ਉਹਨੂੰ ਕੋਈ ਨਹੀਂ ਇਤਰਾਜ਼ ਤਾਂ ਅਸੀਂ ਤੈਨੂੰ ਆਪਣੀ ਧੀ ਬਣਾ ਕੇ ਵਿਆਹ ਦਾਂਗੇ। ਤੇ ਫਿਰ ਜਿਹੜਾ ਉਹ ਟੀ ਟੀ ਆ, ਉਹ ਆਪਣੀ ਮਾਂ ਨੂੰ ਲੈ ਕੇ ਸੀਮਾ ਦੇ ਸਹੁਰੇ ਘਰ ਆਉਂਦਾ। ਸੀਮਾ ਦੇ ਸਹੁਰੇ ਘਰ ਉਹਦੇ ਰਿਸ਼ਤੇ ਦੀ ਗੱਲ ਕੀਤੀ ਜਾਂਦੀ ਆ ਤੇ ਫਿਰ ਉਸ ਤੋਂ ਬਾਅਦ ਸੀਮਾ ਦੀ ਜਿਹੜੀ ਮਾਂ ਹੁੰਦੀ ਆ, ਉਹਨੂੰ ਵੀ ਬੁਲਾਇਆ ਜਾਂਦਾ ਮੁੰਬਈ। ਉੱਥੇ ਬੁਲਾ ਕੇ ਰਿਸ਼ਤੇ ਦੀ ਗੱਲ ਕੀਤੀ ਜਾਂਦੀ ਆ, ਫਿਰ ਉਹਨਾਂ ਦਾ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ। ਫਿਰ ਜਿਹੜੀ ਸੀਮਾ ਹੁੰਦੀ ਆ, ਉਹ ਆਪਣੇ ਪਤੀ ਨਾਲ ਉਹਦੇ ਘਰ ਜਾਂਦੀ ਆ, ਉਹਨੂੰ ਵਿਆਹ ਕੇ ਤੋਰਿਆ ਜਾਂਦਾ। ਤੇ ਜਿਹੜੀ ਸੀਮਾ ਦੀ ਭੈਣ ਹੁੰਦੀ ਆ ਵਿੱਦਿਆ, ਉਹ ਵੀ ਉੱਥੇ ਹੀ ਨੌਕਰੀ ਕਰਦੀ ਆ। ਤੇ ਜਿਹੜੀ ਉਹਨਾਂ ਦੀ ਮੰਮੀ ਹੁੰਦੀ ਆ, ਫਿਰ ਉਹਨੂੰ ਵੀ ਮੁੰਬਈ ਲੈ ਆਉਂਦੇ ਆ। ਹੁਣ ਵਿੱਦਿਆ ਤੇ ਉਹਦੀ ਮੰਮੀ ਉੱਥੇ ਕੁਆਟਰ ਦੇ ਵਿੱਚ ਰਹਿੰਦੇ ਆ, ਸੀਮਾ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਤੇ ਸੀਮਾ ਦੇ ਸੱਸ ਸਹੁਰਾ ਜਿਹੜੇ, ਉਹ ਵੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂਦੇ ਆ ਤੇ ਉਹਨਾਂ ਨੂੰ ਇਸ ਗੱਲ ਦਾ ਸਕੂਨ ਵੀ ਹੁੰਦਾ ਕਿ ਜਿਉਂ ਸੀਮਾ ਸਾਡੇ ਘਰ ਵਿਆਹੀ ਆਈ ਸੀ ਤਾਂ ਉਹਨੇ ਕਦੇ ਸੁੱਖ ਨਹੀਂ ਵੇਖਿਆ ਸੀ, ਕਿਉਂਕਿ ਉਹਨਾਂ ਦਾ ਮੁੰਡਾ ਨਸ਼ੇ ਹੀ ਇੰਨੇ ਕਰਦਾ ਸੀ। ਤੇ ਉਹਨਾਂ ਨੂੰ ਇਸ ਗੱਲ ਦਾ ਸਕੂਨ ਹੁੰਦਾ ਵੀ ਚਲੋ ਭਾਵੇਂ ਪਹਿਲਾਂ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਕੇ ਕੋਈ ਗੁਨਾਹ ਕਰਤਾ ਸੀ।
ਉਹ ਸੋਚਦੇ ਆ ਵੀ ਚਲੋ ਹੁਣ ਅਸੀਂ ਆਪਣੀ ਨੂੰਹ ਨੂੰ ਧੀ ਬਣਾ ਕੇ ਤੋਰਿਆ, ਹੁਣ ਸਾਨੂੰ ਸਕੂਨ ਆ ਇਸ ਗੱਲ ਦਾ ਕਿ ਸੀਮਾ ਸਾਡੇ ਕਰਕੇ ਸਾਰੀ ਉਮਰ ਵਿਧਵਾ ਦੇ ਰੂਪ ਵਿੱਚ ਨਹੀਂ ਕੱਢੂਗੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।